ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਸੋ ਕਿਸਾਨ ਭਰਾਵੋ, ਅੱਜ ਦੀ ਵੀਡੀਓ ਵਿੱਚ ਤੁਹਾਡੇ ਵਾਸਤੇ 6 ਕੱਟੀਆਂ ਝੋਟਾਂ ਦੀ ਵੀਡੀਓ ਲੈ ਕੇ ਆਏਗੇ ਆਪਾਂ। ਸਾਹਮਣੇ ਤੁਸੀਂ ਕੱਟਾਂ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ, ਬਹੁਤ ਚੰਗੀ ਕੁਆਲਿਟੀ ਦੀਆਂ ਕੱਟੀਆਂ ਨੇਗੀਆਂ। ਤੇ 6 ਕੱਟਾਂ ਤੁਹਾਨੂੰ ਪਹਿਲਾਂ ਮੋਟੀ ਮੋਟੀ ਮੈਂ ਤੁਹਾਨੂੰ ਨਜ਼ਰ ਜਿਹੜੀਆਂ ਕੱਟਾਂ ਵਿੱਚ ਮਰਵਾ ਦਿੰਦਾ ਗਾ। ਜਿਵੇਂ ਆਹ ਕੱਟੀ ਦੇਖੋ ਜੀ, ਪੂਰੇ ਫੁੱਲ ਵੱਡੇ ਕੱਦ ਕਾਠ ਵਾਲੀ ਹੈਗੀ ਤੇ ਪੂਰੀ ਫੁੱਲ ਬਰੀਡ ਦੀ ਕੱਟੀਆਂ ਨੇਗੀਆਂ। ਇਧਰ ਇਹ ਕੱਟੀਆਂ ਨੇਗੀਆਂ ਦੇਖੋ, ਤੇ ਸਾਰੀਆਂ ਮੁਰ੍ਹਾ ਨਸਲ ਦੀਆਂ ਕੱਟੀਆਂ ਨੇਗੀਆਂ। ਤੇ ਜਿਵੇਂ ਆਹ 2 ਨੰਬਰ ਤੇ ਕੱਟੀ ਇੱਧਰ ਖੜੀ ਹੈ, ਇਹ ਬਹੁਤ ਜ਼ਿਆਦਾ ਸ਼ੌਕੀਨ ਕੱਟੀ ਆ। ਉਮਰ ਬੇਸ਼ੱਕ ਕੱਟੀ ਛੋਟੀ ਹੈ ਪਰ ਕੁਆਲਿਟੀ ਵੱਲੋਂ ਬਹੁਤ ਚੰਗੀ ਕੱਟੀ ਹੈ ਨਾ। ਸੋ ਬਾਕੀ ਬਾਈ ਨਾਲ ਆਪਾਂ ਗੱਲਬਾਤ ਕਰਾਵਾਂਗੇ ਵੀ ਬਾਈ ਦਾ ਕਿਹੜਾ ਪਿੰਡ ਆ, ਕੀ ਨੰਬਰ ਹੈਗਾ, ਕੀ ਡਿਟੇਲ। ਸੋ ਵੀਡੀਓ ਪੂਰੀ ਦੇਖਣੀ ਹੈਗੀ, ਪਹਿਲਾਂ ਵੀਡੀਓ ਚੈੱਕ ਕਰਕੇ ਫੇਰ ਜਿਹੜਾ ਕੱਟਾਂ ਰੇਟ ਬਾਰੇ ਬਾਈ ਨਾਲ ਗੱਲਬਾਤ ਕਰਨੀ ਆ। ਤੇ ਬਾਕੀ ਤਸੱਲੀ ਕਰਨਾ ਤੁਹਾਡਾ ਫਰਜ਼ ਹੁੰਦਾ ਕਿਉਂਕਿ ਤੁਸੀਂ ਪੈਸੇ ਲਾਉਣੇ ਨੇਗੇ। ਬਾਕੀ ਬਾਈ ਨਾਲ ਆਪਾਂ ਗੱਲਬਾਤ ਕਰਦੇ ਹਾਂ ਨਾ। ਸੋ ਵੀਡੀਓ ਲਾਸਟ ਤੱਕ ਜੁੜੇ ਰਹੋ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ ਜੀ।
ਕੀ ਹਾਲ ਚਾਲ ਆ ਜੀ?
ਠੀਕ ਠਾਕ ਜੀ, ਬਹੁਤ ਵਧੀਆ, ਕਿਰਪਾ ਬਾਬੇ ਨਾਨਕ ਦੀ, ਚੜ੍ਹਦੀ ਕਲਾ ਚ।
ਚਲੋ, ਤੇ ਜਿਹੜਾ ਆਪਾਂ 4 ਦਿਨ ਪਹਿਲਾਂ ਵੀਡੀਓ ਪਾਈ ਸੀਗੀ 7-8 ਕੱਟਾਂ ਦੇ ਵਿੱਚ ਇੱਕ ਬੂਰੀ ਸੀ, ਸਾਰਾ ਵੇਚਤੀਆਂ।
ਹਾਂਜੀ ਵੀਰ ਜੀ, ਉਹ ਸਾਰੀਆਂ ਕੱਟੀਆਂ ਤਕਰੀਬਨ ਸੇਲ ਹੋ ਗਈਆਂ, ਉਹਨਾਂ ਦੇ ਵਿੱਚੋਂ ਇੱਕ ਕੱਟੀ ਬਾਕੀ ਆ, ਬਾਕੀ ਤਕਰੀਬਨ ਸਾਰਾ ਮਾਲ ਸੇਲ ਹੋ ਗਿਆ।
ਠੀਕ ਆ ਜੀ,
ਕਿਰਪਾ ਬਾਬੇ ਨਾਨਕ ਦੀ, ਚੜ੍ਹਦੀ ਕਲਾ ਚ ਹੈ।
ਠੀਕ ਆ। ਤੇ ਨਾਮ ਤਾਰੀ ਆ ਗਿਆ।
ਹਾਂਜੀ ਹਾਂਜੀ, ਨਾਮ ਤਾਰੀ, ਪਿੰਡ ਰਾਈਆ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ ਵੀਰੇ।
ਠੀਕ ਆ ਜੀ। ਤੇ ਮੋਬਾਈਲ?
ਜਿਹੜੀ ਅੱਜ ਦੀ ਡੇਟ ਹੈ ਉਹ 23/1/2025 ਨੂੰ ਆਪਾਂ ਵੀਡੀਓ ਬਣਾ ਰਹੇ ਹਾਂ, ਹਨਾ।
ਹਾਂਜੀ ਹਾਂਜੀ,
ਹਾਂ, ਅੱਜ ਆਪਣੇ ਕੋਲੇ ਕੱਟੀਆਂ ਜਿਹੜੀਆਂ 6 ਕੱਟੀਆਂ, ਜਿਹੜੀ ਲਾਸਟ ਵਾਲੀ ਕੱਟੀ ਆ ਵੱਡੀ, ਉਹ ਦੋ ਦੰਦ ਆ, ਬਾਕੀ ਸਾਰਾ ਮਾਲ ਖੀਰੀਆਂ ਕੱਟੀਆਂ ਹਨਾ।
ਠੀਕ ਹੈ। ਹਾਂਜੀ, ਸਾਰਿਆਂ ਦੇ ਚਾਰ ਚਾਰ ਥਣ।
ਚਾਰ ਚਾਰ ਥਣਾਂ ਦੀ ਤੇ ਦੰਦਾਂ ਦੀ ਆਪਾਂ ਗਾਰੰਟੀ ਲੈਣੇ ਹੁੰਦੇ ਆ, ਜੇ ਲੈ ਲਈ ਤਾਂ ਉਹ ਲਵਾਂਗੇ,
ਜੇ ਚਾਰ ਕਿਹਾ ਤਾਂ ਚਾਰ ਨਿਕਲਣਗੇ, ਦੰਦ ਦੋ ਕਿਹਾ ਜਾਂ ਖੀਰੀ ਕਿਹਾ ਤਾਂ ਉਵੇਂ ਨਿਕਲੂ।
ਉਵੇਂ ਨਿਕਲਣਗੇ, ਉਹ ਗਾਰੰਟੀ ਹੋਊਗੀ ਵੀਰੇ ਆਪਾਂ ਹਨਾ।
ਬਿਲਕੁਲ। ਮੋਬਾਈਲ ਨੰਬਰ 9855587584 ਤੇ ਬਾਕੀ ਨੰਬਰ ਸਕਰੀਨ ਤੇ ਚੱਲਦਾ ਹੈਗਾ।
84 ਜੀ ਜੀ।
ਤੇ ਵੈਸੇ ਤਾਂ ਆਹ ਕੱਟੀ 1 ਨੰਬਰ ਆ, 2 ਬਣੂਗੀ ਨਾ, ਪਰ ਦਿਖਾ ਪਹਿਲਾਂ ਇਹ ਦੇ ਮੈਨੂੰ ਇੱਕ ਵਾਰੀ।
ਹਾਂਜੀ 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 ਹਾਂਜੀ, ਕੋਈ ਗੱਲ ਨਹੀਂ, ਜਿਹੜੀ ਮਰਜ਼ੀ ਦਿਖਾ ਲਓ।
ਹਾਂ, ਕਿੰਨੀ ਉਮਰ ਦੀ ਕੱਟੀ ਆ ਇਹ?
ਇਹ ਕੱਟੀ ਵੀਰੇ ਸਾਰੀ ਹਲੇ 1 ਸਾਲ ਦੀ ਆ।
ਅੱਛਾ ਜੀ,
ਹਾਂਜੀ ਹਾਂਜੀ, 1 ਸਾਲ ਦੀ ਕੱਟੀ ਆ ਇਹ।
ਕੱਟੀ ਸ਼ਕੀਨੀ ਬਹੁਤ ਆ ਨਾ, ਦਿਖਾਈ ਝੋਲੀ ਬਹੁਤ ਚੰਗੀ ਲੱਗੀ ਮੈਨੂੰ ਤਾਂ ਕੱਟੀ।
ਬਹੁਤ ਜ਼ਿਆਦਾ ਸ਼ੌਕੀਨ ਹੈ, ਪਿੱਠ ਪੁੜਾ ਝੋਲੀ ਝਾਲੀ ਬਹੁਤ ਜ਼ਿਆਦਾ ਚੰਗੀ ਹੈ। ਤੋਰ ਤਾਰ ਕੇ ਦਿਖਾਵਾਂਗੇ ਆਪਾਂ ਤੁਹਾਨੂੰ ਇਹ ਸਾਰੇ ਜਾਨਵਰ, ਤੁਸੀਂ ਕੇਰਾਂ ਝਲਕ ਮਰਵਾ ਦਿਓ, ਠੀਕ ਹੈ ਨਾ।
ਹਾਂ
ਬਹੁਤ ਜ਼ਿਆਦਾ ਚੰਗੀ ਕੱਟੀ ਆ।
ਹਾਂ, ਇੱਥੋਂ ਦੇਖ ਕਰੀ ਆ ਦੇਖੋ।
ਮਾਂ ਦਾ ਰਿਕਾਰਡ ਵੀ ਲੱਖੇ ਦੀ ਤਾਂ ਬਹੁਤ ਜ਼ਿਆਦਾ ਚੰਗਾ, ਸਮਝੇ ਕਿ ਨਹੀਂ?
ਹਾਂ ਠੀਕ ਆ ਜੀ।
ਹਾਂਜੀ ਹਾਂਜੀ ਹਾਂਜੀ
ਤੇ ਲਓ ਦੇਖੋ ਜੀ ਕੱਟੀਆਂ ਬਾਈ ਕੋਲੇ। ਚਲੋ ਪਹਿਲੇ ਨੰਬਰ ਫਿਰ ਸਟਾਰਟ ਕਰੀਏ।
ਹਾਂਜੀ, ਆਪਾਂ ਪਹਿਲੇ ਨੰਬਰ ਤੋਂ ਸਟਾਰਟ ਕਰੀਏ ਵੀਰੇ। ਇਹ ਕੱਟੀ ਮੀਣੀ ਹੈ, ਇਹਦੇ ਸਿੰਗ ਦੋਨੇ ਹਿਲਦੇ ਆ ਹਨਾ।
ਹਾਂ ਜੀ, ਹਾਂਜੀ, ਠੀਕ ਹੈ ਜੀ। ਕਿੰਨੀ ਕੁ ਉਮਰ ਦੀ ਆ?
ਇਹ ਬਸ ਆਹੀ ਲਗਭਗ ਸਾਲ ਕੁ ਦੀ ਉਮਰ ਦੀ ਹੈ ਵੀਰੇ, ਸਾਲ ਕੁ ਦੀ ਆ।
ਸਾਲ ਕੁ ਦੀ।
ਹਾਂ, ਸਿੰਗ ਦੋਨੇ ਹਿਲਦੇ ਆ, ਉਹ ਆਪਣੀ ਗਾਰੰਟੀ ਹੋਊਗੀ ਹਨਾ।
ਠੀਕ ਆ, ਠੀਕ ਆ ਜੀ ਬਾਈ ਜੀ।
ਹਾਂ, ਦੇਖੋ ਜੀ ਕੱਟੀ ਦੇਖੋ ਪਹਿਲਾਂ।
ਤੇ ਠੀਕ ਆ, ਵਧੀਆ ਜਿੰਦ ਜਾਨ ਵਾਲੀ ਕੱਟੀ ਆ, ਸੰਭੀ ਪਲੀ।
ਜੀ ਜੀ ਜੀ
ਤੇ ਬਾਕੀ ਕਿਸਾਨ ਭਰਾ ਉਸਨੂੰ ਇੱਕ ਬੇਨਤੀ ਹੈ, ਇੱਥੇ ਬਾਈ ਦੇ ਸਾਹਮਣੇ ਧੁੱਪ ਪੈਂਦੀ ਹੈਗੀ, ਤੁਹਾਨੂੰ ਕਈ ਵਾਰ ਜਿਵੇਂ ਆਹ ਢੂਹੀ ਧੁੱਪ ਦੇ ਦੋ ਰੰਗ 'ਚ ਨਜ਼ਰ ਆਉਣ ਤਾਂ ਇਹ ਨਾ ਸੋਚੋ ਵੀ ਖਰੇ ਪਸ਼ੂ ਚ ਗੜਬੜ ਹੈਗੀ, ਇਹ ਕੱਟੀਆਂ ਸਹੀ ਨਹੀਂ ਆ। ਬਾਕੀ ਤੁਹਾਨੂੰ ਸਾਫ਼ ਨਜ਼ਰ ਆ ਵੀ ਰਹੀਆਂ ਨੇ ਨਾ, ਕਿਤੇ ਕਿਤੇ ਝਲਕ ਜਿਹੀ ਵੱਜ ਜਾਂਦੀ, ਧੁੱਪ ਦੀ ਵੱਜ ਜਾਂਦੀ ਆ ਸਾਡੇ ਤੋਂ।
ਜੀ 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 ਜੀ।
ਹਾਂ, ਸਾਲ ਕੁ ਦੀ ਉਮਰ ਆ ਕੱਟੀ ਦੀ ਤੇ ਮੀਣੀ ਆ ਗਈ, ਚਾਰ ਥਣ ਹੈ। ਤੇ ਰੇਟ ਇਹਨਾਂ ਦੇ ਫੋਨ ਤੇ ਕਰਾਂਗੇ।
ਫੋਨ ਤੇ ਵੀਰੇ, ਰੇਟ ਫੋਨ ਤੇ ਕਰਾਂਗੇ।
ਹਾਂ, ਕਿਉਂਕਿ ਦੇਖੋ ਬਾਈ ਦਾ ਵਪਾਰ ਦਾ ਕੰਮ ਆ, ਹਰ ਇੱਕ ਤੁਹਾਨੂੰ ਪਤਾ ਹੀ ਪੜਦਾ ਚੰਗਾ ਹੀ ਹੁੰਦਾ ਹੈ ਨਾ।
ਜੀ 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 ਜੀ, ਚੰਗਾ ਹੀ ਹੁੰਦਾ ਵੀਰੇ, ਚੰਗਾ ਹੀ ਹੁੰਦਾ।
ਹਾਂ, ਦੇਖੋ ਜਿਹਨੇ ਖਰੀਦਣੀ ਆ ਉਹ 2 ਮਿੰਟ ਭਰਾ ਕੱਢ ਕੇ ਫੋਨ ਲਾ ਹੀ ਲਊਗਾ, ਜਿਹਨੂੰ ਚਾਹਨਾ ਹੁੰਦੀ ਖਰੀਦਣ ਦੀ।
ਜੀ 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 ਜੀ।
ਤੇ ਅੱਗੇ ਆ ਗਈ ਵੀਰੇ ਜਿਵੇਂ 2 ਨੰਬਰ ਕੱਟੀ, ਕਿੰਨੀ ਉਮਰ ਦੀ ਕੱਟੀ ਆ ਇਹ?
2 ਨੰਬਰ ਕੱਟੀ ਵੀਰੇ। ਇਹ ਵੀਰੇ ਕੱਟੀ ਸਾਰੀ ਹਲੇ 1 ਸਾਲ ਦੀ ਆ, ਤੇ ਲੱਖੇ ਦਾ ਮੂੰਹ ਮਾਂ ਇੱਥੋਂ ਦਿਖਾ ਦੇ, ਇੱਧਰ ਧੁੱਪ ਧੱਪ ਜੀ ਪੈਂਦੀ ਹੈ। ਸਿੰਗੀ ਤੇ ਮੂੰਹ ਮਾਂ ਦਿਖਾ ਇਹਦਾ ਕੱਟੀ ਦਾ, ਪਿੱਠ ਪੁੜਾ ਕੱਟੀ ਦਾ, ਥਣ ਝੋਲੀ ਬਹੁਤ ਜ਼ਿਆਦਾ ਚੰਗੀ ਕੱਟੀ ਆ, ਹਨਾ।
ਹਾਂ ਹਾਂ, ਚੰਗੀ ਕੱਟੀ ਆ ਨਾ ਪੂਰੀ ਫੁੱਲ ਰਾਜੀ ਬਹੁਤ ਆ ਕੱਟੀ ਤੇ ਕੱਦ ਕਾਠ ਸਹੀ ਆ ਕੱਟੀ।
ਜੀ ਜੀ ਜੀ
ਇੱਥੇ ਰੋਕ ਲਈ ਬਈ, ਇਹ ਝੋਲੀ ਦਿਖਾ ਦੀ ਆਪਾਂ ਕੱਟੀ ਦੀ।
ਹਾਂਜੀ ਹਾਂਜੀ, ਦਿਖਾਓ ਜੀ।
ਤੇ ਆਹ ਦੇਖੋ ਜੀ, ਝੋਲੀ ਦੇਖੋ ਕੱਟੀ, ਜਿਵੇਂ ਸਾਰੀ 1 ਸਾਲ ਦੀ ਕੱਟੀ, ਜਿਵੇਂ ਗੱਭਣ ਹੋਈ ਹੁੰਦੀ ਹੈ 2-3 ਮਹੀਨਿਆਂ ਦੀ, ਐਂ ਝੋਲੀ ਪੱਟੀ ਆਉਂਦੀ ਆ।
ਜੀ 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 ਜੀ
ਤੇ ਕਿਸੇ ਵੀਰ ਦੀ ਚੰਗੀ ਸਮੀ ਪਲੀ ਆ।
ਜੀ
ਅੱਖ ਚੈੱਕ ਕਰ ਲਓ ਜੀ, ਫੇਸ ਕੁਆਲਿਟੀ ਚੈੱਕ ਕਰ ਲਓ ਤੇ ਸਿੰਗ ਦੇਖ ਲਓ ਨਾ ਕੱਟੀ ਦੇ, ਚੈੱਕ ਕਰੋ।
ਜੀ ਜੀ।
ਠੀਕ ਆ, ਠੀਕ ਆ ਵੀਰੇ, ਬੰਦ। ਸਾਲ ਕੁ ਦੀ ਕੱਟੀ ਆ।
ਅੱਖੇ ਦੇਖ, ਧੁੱਪ ਤਾਂ ਨਹੀਂ ਪੈਂਦੀ ਬੜੀ ਯਾਰ?
ਨਹੀਂ ਨਹੀਂ, ਸਹੀ ਆ, ਸਹੀ ਆ ਵੀਰੇ, ਸਹੀ ਨਜ਼ਰ ਆ ਰਹੀਆਂ ਨੇਗੀਆਂ।
ਸਹੀ
ਉਹ ਉੱਥੇ ਨਰਾਲੀ ਜੀ ਇੱਕ ਦੀ ਢੂਹੀ ਤੇ ਪੈਂਦੀ ਹੁੰਦੀ ਆ, ਨਹੀਂ ਸਹੀ ਆ ਕੱਟਾਂ ਦੀ ਵੀਡੀਓ ਸਾਫ਼ ਆ ਰਹੀ ਹੈਗੀ।
ਜੀ
ਹਾਂ, ਬਾਕੀ ਦੇਖੋ ਬਾਰ ਬਾਰ ਭਰਾਵਾਂ ਨੂੰ ਬੇਨਤੀ ਕਰ ਵੀ ਦਿੰਦੇ ਹੈਗੇ ਵੀ ਇੱਕ ਵੀਡੀਓ ਰਾਹੀਂ ਤਾਂ ਤੁਹਾਨੂੰ ਦੱਸਣ ਦਾ ਮਕਸਦ ਹੁੰਦਾ ਵੀ ਇਹੋ ਜਿਹਾ ਮਾਲ ਇੱਥੇ ਖੜਾ।
ਜੀ
ਫਿਰ ਵੀ ਇੱਕ ਵਾਰੀ ਤੁਸੀਂ ਕੋਲੇ 200-400 ਮੋਟਰਸਾਈਕਲ ਤੇਲ ਹੀ ਹੁੰਦਾ, ਆ ਕੇ ਭੱਜ ਕੇ ਚੈੱਕ ਕਰ ਜਾ ਕਰੋ, ਐਡੀ ਗੱਲ ਨਹੀਂ ਹੁੰਦੀ, ਕੋਈ ਕਸਰ ਰਹਿ ਵੀ ਜਾਂਦੀ ਹੈ।
ਜੀ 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 ਜੀ।
ਠੀਕ ਆ। ਇਹ ਕਿੰਨੀ ਉਮਰ ਦੀ ਕੱਟੀ ਆ ਬਾਈ?
ਇਹ ਵੀਰੇ ਹੋਊਗੀ 14 ਕੁ ਮਹੀਨਿਆਂ ਦੀ ਕੱਟੀ।
14 ਕੁ ਮਹੀਨਿਆਂ ਦੀ।
ਜੀ,
ਪਿੱਠ ਪੁੱਠ ਦੀ ਬਣਤਰ ਇਹ ਵੀ ਚੰਗੀ ਆ ਨਾ ਕੱਟੀ ਦੀ।
ਬਹੁਤ ਜ਼ਿਆਦਾ ਚੰਗੀ ਹੈ ਵੀਰੇ। ਦੇਖ ਦੇਖ ਝੋਲੀ ਝਾਲੀ ਦੇਖ ਕੱਟੀ ਦੀ।
ਸਾਰਾ ਗੋਲ ਮਟੋਲ ਪੰਗਾ। ਲੈ ਝੋਲੀ ਤੁਹਾਨੂੰ ਚੈੱਕ ਸਾਰਾ ਦੀ ਕਰਾਈ ਦੇਵਾਂ ਵੈਸੇ ਬਾਈ, ਜਿਵੇਂ ਕਹਿੰਦਾ ਗੱਲ ਸਹੀ ਹੁੰਦੀ ਹੈ।
ਜੀ
ਤੇ ਚਾਰ ਥਣ ਤੇ ਇੱਥੋਂ ਫੇਸ ਕੁਆਲਿਟੀ ਚੈੱਕ ਕਰ ਲਓ।
ਜੀ।
ਠੀਕ ਹੈ ਜੀ।
ਆ ਜਾ ਪੁੱਤ।
ਜਿਵੇਂ ਕੋਈ ਦੂਰ ਹਨਾ ਭਰਾ ਕੋਈ ਲੈ ਲੇ ਵੀਰੇ ਕੱਟੀ, ਆਪਾਂ ਦੂਰ ਦਰਾਡੇ ਵਾਲਾ, ਤੇ ਆਪਾਂ ਪਹੁੰਚ ਕਰਦੇ ਹਾਂ ਗੱਡੀ ਗੁੱਡੀ ਆਪ।
ਜੀ ਜੀ। ਹਾਂ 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 ਵੀਰੇ, ਆਪਾਂ ਅੱਗੇ ਜਿਹੜੀਆਂ ਉਹ ਤਿੰਨ ਕੱਟੀਆਂ ਦੀ ਤੁਸੀਂ ਵੀਡੀਓ ਪਾਈ ਸੀ, ਫੇਸਬੁੱਕ ਤੇ ਚਲਾਈ ਸੀ, ਉਹ ਵੀਰੇ ਆਪਾਂ ਛੱਡ ਕੇ ਆਏ ਆ ਇੱਧਰ ਜਮਾ ਬਾਰਡਰ ਦੇ ਉੱਤੇ।
ਹਾਂ ਹਾਂ, ਠੀਕ ਹੈ ਜੀ।
ਉਹ ਕੀ ਬਾਰਡਰ ਪੈਂਦਾ ਯਾਰ, ਉਹ
ਇੱਧਰ ਅੰਮ੍ਰਿਤਸਰ ਸਾਹਿਬ ਤੋਂ ਛੱਡ ਤੇ ਅਟਾਰੀ ਬਾਰਡਰ ਨਹੀਂ ਬੋਲਦੇ?
ਅੰਮ੍ਰਿਤਸਰ ਸਾਈਡ ਆ, ਉਹ ਅਟਾਰੀ ਬਾਰਡਰ, ਵੈਰੀ ਗੁੱਡ। ਹਾਂ, ਅਟਾਰੀ ਬਾਰਡਰ ਤੇ ਵੀਰੇ ਆਪਾਂ ਉਹ ਛੱਡ ਕੇ ਆਏ ਆ ਤਿੰਨ।
ਹਾਂ, ਪੰਜਾਬ ਤੋਂ ਬਾਹਰ ਵੀ ਭੇਜ ਦੇਣੋ ਗੱਡੀ
ਹਾਂ, ਪੰਜਾਬ ਤੋਂ ਬਾਹਰ ਵੀ ਭੇਜ ਦਿੰਦੇ ਆ ਵੀਰ ਜੀ, ਕੋਈ ਚੱਕਰ ਨਹੀਂ ਵੀਰੇ, ਕੋਈ ਚੱਕਰ ਨਹੀਂ।
ਵੀ, ਮਤਲਬ ਕੋਈ ਚੱਕਰ ਨਹੀਂ, ਗੱਡੀ ਦੇ ਕਾਗਜ਼ ਸਾਰੇ। ਠੀਕ ਹੈ। ਤੇ ਇਹ ਕੱਟੀ ਆ ਗਈ ਆਪਣੀ 4 ਨੰਬਰ, ਕਿੰਨੀ ਕੁ ਉਮਰ ਦੀ ਹੈ?
ਇਹ ਆ ਗਈ 4 ਨੰਬਰ ਦੀ ਕੱਟੀ। ਇਹ ਵੀ ਵੀਰੇ ਲਗਭਗ ਆਹੀ 14-15 ਕੁ ਮਹੀਨਿਆਂ ਦੀ ਕੱਟੀ ਆ।
ਸਾਲ ਸਵਾ ਪਹਿਲਾਂ ਕੱਟੀਆਂ, ਸਾਲ ਸਵਾ ਸਾਲ ਚ ਹੀ ਹੈ।
ਜੀ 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 ਜੀ
ਠੀਕ ਆ, ਠੀਕ ਹੈ ਜੀ। ਲਓ ਫੇਸ ਕੁਆਲਿਟੀ ਚੈੱਕ ਕਰ ਲਓ ਕੱਟੀ।
ਜੀ।
ਲੈ ਐਂ ਘੁਮਾ ਕੇ ਬੰਦੀ ਇੱਧਰ ਨੂੰ ਬਾਈ, ਐਂ ਘੁਮਾ ਲਈ ਇੱਕ ਵਾਰੀ ਤੇ ਨਾਲ ਆਪਾਂ ਥਾਂ ਤੁਹਾਨੂੰ ਦਿਖਾ ਦੀ ਕੱਟੀ ਦੇ।
ਲਓ ਜੀ ਲਓ ਜੀ ਲਓ ਜੀ।
ਦੇਖੋ ਬਾਈ ਨੇ ਕਿਹਾ ਵੀ ਚਾਰ ਤਾਂ ਚਾਰ ਤਾਂ ਹੈਗੀ ਹੈਗੇ, ਪਰ ਥਣ ਦਿਖਾਉਣ ਦਾ ਮਕਸਦ ਹੈ ਵੀ ਤੁਹਾਨੂੰ ਪਤਾ ਲੱਗੇ ਝੋਲੀ ਦੀ ਬਣਤਰ ਕਿਹੋ ਜਿਹੀ ਹੈ ਨਾ।
ਝੋਲੀ ਦੀ ਬਣਤਰ ਕਹੇ ਜੀ ਆ, ਹੁਣੇ ਤੋਂ ਦੇਖ ਲਓ ਝੋਲੀ ਦੀ ਬਣਤਰ ਕਹੇ ਜੀ ਆ ਕੱਟੀ ਦੀ, ਹਨਾ।
ਹਾਂ, ਬਾਕੀ ਜੇ ਚਾਰ ਬਾਈ ਆਹ ਦੇਖੋ ਜੀ, ਲਓ। ਹਾਂ, ਚਾਰ ਥਣ ਥੋੜਾ ਜਿਹਾ ਪਸ਼ੂ ਉੱਪਰਾ ਕਰ ਜਾਂਦਾ ਕਈ ਵਾਰੀ ਥਣ ਤੋਂ।
ਜੀ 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 ਜੀ
4 ਨੰਬਰ ਕੱਟੀ ਦੇ ਵਧੀਆ ਚੰਗੇ ਥਣ ਲੱਗੇ ਹੋਏ।
ਜੀ।
ਲਓ ਜੀ, ਇੱਥੇ ਆਓ ਨਗੀਨੇ ਤੇ। ਹੁਣ ਕਿੰਨੀ ਉਮਰ ਦੀ, ਦੰਦੋਂ ਖੀਰੀ ਹੈ?
ਬਾਈ ਦੰਦੋਂ ਖੀਰੀ ਆ, ਹਲੇ 20 ਕੁ ਮਹੀਨਿਆਂ ਦੀ ਆ ਕੱਟੀ ਇਹ ਸਾਰੀ ਫੁੱਲ
ਹਜੇ 1.5 ਤੋਂ 1.75 ਸਾਲ ਦੀ ਝੋਟੀ, ਮੂੰਹ ਦੱਸਦਾ ਕੱਟੀ ਦਾ।
ਜੀ ਜੀ।
ਹਾਂ, ਚੰਗੀ ਸਮੀ ਪਲੀ ਚੰਗੀ ਫਿਰ ਸ਼ਕੀਨ ਵੀਰ ਦੀ।
ਇੱਥੋਂ ਦਿਖਾ ਲੱਖੇ ਦਾ ਫੇਸ ਕੁਆਲਿਟੀ ਇੱਥੋਂ ਸਟਾਰਟ ਕਰ।
ਹਾਂ, ਇੱਥੇ ਹੀ ਰੋਕ ਲਈ ਨਿਸ਼ਾਨ।
ਜੀ ਜੀ
ਆਹ ਦੇਖੋ ਜੀ, ਪਹਿਲਾਂ ਤਾਂ ਰੰਗ ਦੇਖੋ ਜਿਵੇਂ ਐਨ ਸ਼ਾਹ ਕਾਲਾ ਜਿਹਨੂੰ ਕਹਦੀ ਆਪਾਂ, ਤੇ ਸਿੰਗ ਦੇਖੋ, ਆਲਾ ਕਹਿੰਦਾ ਰੁਪਈਆ ਤੇ ਮੈਂ ਕਹਿੰਦਾ ਉਂਗਲ ਮਸਾਂ ਲੰਘਦੀ ਹੈ ਨਾ।
ਜੀ ਚੀਚੀ ਵਰਗੇ ਸਿੰਗ ਆ, ਕੋਈ ਮੋਟਾਪਣ ਵੀ ਹੈ ਨਹੀਂ ਸਿੰਗਾਂ ਦੇ ਵਿੱਚ ਲੱਖੇ, ਜਮਾ ਪਤਲੇ ਸਿੰਗ ਆ, ਜਮਾ ਬਰੀਕ ਸਿੰਗ ਜਿਹਨੂੰ ਆਪਾਂ ਕਹਿ ਦਿੰਦੇ ਆ।
ਹਾਂ, ਤੇ ਇੱਥੋਂ ਸੀ।
ਇੱਥੇ ਖੜ ਕੇ ਦੇਖੋ ਕੱਟੀ ਦਾ ਰੰਗ ਢੰਗ, ਧੁੱਪ ਦੇ ਵਿੱਚ ਕਈ ਵਾਰੀ ਉਹ ਹੋ ਜਾਂਦਾ ਹਨਾ। ਇੱਥੇ ਦੇਖੋ ਰੰਗ ਢੰਗ ਦੇਖੋ, ਜਮਾ ਕਾਲੀ ਜਾਮਣ ਵਰਗੀ ਪਈ ਆ ਵੀਰੇ ਇਹ।
ਹਾਂ, ਨਹੀਂ ਵਾਕਈ ਵੀਰੇ ਸ਼ੌਕੀਨ। ਇੱਥੇ ਜੇ ਘੁਮਾ ਕੇ ਆਇਆ ਜੀ, ਇੱਥੋਂ ਘੁਮਾ ਕੇ ਜੇ ਲਾ ਲਾ ਇੱਥੇ ਜਰਾ।
ਜੀ ਜੀ ਜੀ, ਲਓ ਜੀ ਲਓ ਜੀ,
ਲਓ ਕੱਟੀ ਜੀ ਮਾਰੋ ਨਿਗਾਹ ਜੀ, ਘੁਮਾ ਲਾ।
ਆ ਜਾ ਪੁੱਤ, ਆ ਜਾ ਵੀ, ਆ ਜਾ ਆ ਜਾ ਆ ਜਾ।
ਹਾਂ, ਇੱਧਰ ਨੂੰ। 20 ਕੁ ਮਹੀਨੇ ਦੀ ਉਮਰ ਹੈ ਤੇ ਕੱਦ ਕਾਠ ਪੂਰਾ ਫੁੱਲ ਆ, ਵਜਨ ਪੂਰਾ ਫੁੱਲ ਆ। ਇਸ ਟਾਈਮ ਲਗਭਗ ਟੀਕੇ ਭਰਾਉਣ ਤੇ ਜਮਾ।
ਇੱਥੇ ਖੜਾ ਕੇ ਦੇਖ ਲੈ ਬਾਈ ਕੱਦ, ਮੇਰੇ ਕੱਦ ਦੇ ਮੁਤਾਬਕ ਬੰਦਾ ਗਿਣ ਲੂਗਾ ਹਨਾ।
ਹਾਂ, ਕੱਲ ਨੂੰ ਵੀ ਭਰਾ ਕਹਿੰਦੇ ਵੀ ਐਡੀ ਗੱਲ ਹੈ, 6 ਫੁੱਟ ਬਾਈ ਦਾ ਕੱਦ ਆ, ਆਪਾਂ ਹਰੇਕ ਵੀਡੀਓ ਨੂੰ ਦੱਸ ਦਿਆਂਗੇ।
ਹਾਂ ਜੀ ਜੀ,
ਤੇ ਕੱਦ ਵਧੀਆ ਤੱਕ ਚੰਗਾ ਗਾ, ਹਜੇ ਕੱਦ ਨੇ ਹੋਰ ਬਹੁਤ ਕਰਨਾ ਕੱਦ ਹਜੇ ਨੇ।
ਹਾਂਜੀ ਹਾਂਜੀ, ਬਹੁਤ ਠੰਡੀ। ਹਾਂ, ਹਲੇ ਤਾਂ ਖੀਰੀ ਆ ਬਾਈ, ਹਲੇ ਦੋਂਦੀ ਚੌਗੀ ਛਿੱਗੀ ਹੋਣਾ, ਫੇਰ ਕਿਤੇ ਜਾ ਕੇ ਕੱਟੀ ਨੇ ਜਵਾਨ ਹਨਾ।
ਕਿੱਥੇ ਜਾ ਕੇ ਨੇ ਬਾਈ, ਹਾਂ ਕਿੱਥੇ ਦੀ ਸਾਰੀ ਜਵਾਨੀ ਚੜ੍ਹਨੀ ਆ ਇਹ ਤਾਂ।
ਹਾਂ ਜੀ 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 ਜੀ,
ਠੀਕ ਹੈ ਵੀਰੇ, ਬੰਨ ਫਿਰ। ਤੇ ਇਹਦੇ ਫਿਰ ਰਿਕਾਰਡ ਜਿਹੜਾ ਭਰਾ ਖਰੀਦੂਗਾ।
ਵਿਦ ਰਿਕਾਰਡ ਦੇਵਾਂਗੇ ਵੀਰੇ, ਵਿਦ ਰਿਕਾਰਡ।
ਠੀਕ ਆ।
ਹਾਂਜੀ ਹਾਂਜੀ ਹਾਂਜੀ, ਦੇਖੋ ਰਿਕਾਰਡ ਆਪਾਂ ਬਾਰ-ਬਾਰ ਹਰ ਇੱਕ ਵੀਡੀਓ ਦੇ ਵਿੱਚ ਬੋਲ ਵੀ ਦਿੰਦੇ ਹੁੰਦੇ ਆ ਹਨਾ। ਦੇਖੋ ਮੇਰੇ ਇਹ ਘਰ ਦੀਆਂ ਨਹੀਂ, ਜਿਸ ਤਰੀਕੇ ਨਾਲ ਸਾਨੂੰ ਮਾਲਕ ਰਿਕਾਰਡ ਦਿੰਦੇ ਆ ਆਪਾਂ ਉਹ ਰਿਕਾਰਡ ਦੇਣਾ ਹਨਾ।
ਹਾਂ, ਜਿਹੜਾ ਆਪਾਂ ਨੂੰ ਦੱਸ ਕੇ ਦਿੱਤਾ ਆਪਾਂ ਨੂੰ।
ਹਾਂ, ਜਿਹੜਾ ਆਪਾਂ ਨੂੰ ਦੱਸ ਕੇ ਦਿੱਤਾ ਵੀ ਉਹ ਰਿਕਾਰਡ ਦੇਣਾ। ਇੰਨਾ ਸਾਰੇ ਭਰਾਵਾਂ ਨੂੰ ਤਕਰੀਬਨ ਉਹਨੂੰ ਪਤਾ ਹੀ ਲੱਗ ਗਿਆ ਵੀ ਕੱਟੀਆਂ ਜਿਹੜੀਆਂ ਉਹ ਅਸੀਂ ਹਰਿਆਣੇ ਤੋਂ ਲੈਂਦੇ ਆ ਹਨਾ।
ਠੀਕ ਆ। ਹਾਂ, ਇਹ ਹਰ ਇੱਕ ਮਾਲ ਚ ਆਪਾਂ ਆਹ ਝੋਲੀ ਦਿਖਾ ਦੀ ਲੈ ਫਿਰ ਮਾੜੀ।
ਇੱਧਰਲੀ ਕੱਟੀ ਨਹੀਂ ਲੈਂਦੇ ਆਪਾਂ। ਦਿਖਾ ਦੇ ਵੀਰੇ, ਦਿਖਾ ਦੇ, ਦਿਖਾ ਦੇ, ਝੋਲੀ ਝਾਲੀ ਦਿਖਾ ਦੇ।
ਹਾਂ, ਲੈ ਕਰ ਬਾਤ ਕਰੀ ਬਾਤ।
ਲੈ ਬੱਤੋਈ,
ਹਨੇਰਾ ਜਿਹਾ ਪੈਂਦਾ ਥੋੜਾ ਜਿਹਾ।
ਹਨੇਰਾ ਜਿਹਾ ਪੈਂਦਾ ਇੱਧਰਲੇ ਪਾਸੇ।
ਹਾਂ, ਹਨੇਰਾ ਪੈਂਦਾ ਗਾ ਝੋਲੀ ਚ।
ਥਣਾ ਦੀ ਤਾਂ ਲੱਖੇ ਆਪਣੀ ਗਾਰੰਟੀ ਹੋਊਗੀ ਯਾਰ, ਹਰ ਇੱਕ ਬੰਦੇ ਨੂੰ ਆਪਾਂ ਬੋਲ ਕੇ ਦਿੰਦੇ ਹੁੰਦੇ ਆ, ਥਣਾ ਦੀ ਤੇ ਦੰਦਾਂ ਦੀ ਆਪਣੀ ਗਾਰੰਟੀ ਆ।
ਹਾਂ,
ਉੱਤੋਂ ਬਾਡੀ ਸਟਰਕਚਰ ਆ ਜਿਹੜਾ ਉਹ ਬੰਦੇ ਨੇ ਆਪ ਦੇਖਣਾ ਹਨਾ।
ਉਹ ਵੀਡੀਓ 'ਚ ਨਜ਼ਰ ਆ ਹੀ ਜਾਂਦਾ ਗਾ।
ਹਾਂ, ਉਹ ਆਪ ਦੇਖਣਾ ਬੰਦੇ ਨੇ।
ਤੇ ਆਹ ਆ ਗਈ ਆਪਣੀ 6 ਨੰਬਰ ਝੋਟੀ ਨਾ।
6 ਨੰਬਰ ਇਹ ਵੀਰੇ ਦੋ ਦੰਦ ਦਾ ਕੱਟੀ।
ਠੀਕ ਹੈ ਜੀ।
ਹਾਂਜੀ, ਤਾਰਾਂ ਦੇਈ ਜਾਂਦੀ ਆ ਕੱਟੀ ਇਹ, ਫੁੱਲ ਹੀਟ ਚ ਆ ਕੱਟੀ ਹਨਾ। ਤੇ ਇੱਥੋਂ ਦੇਖ ਸਕਦੇ ਹੋ ਤੁਸੀਂ।
ਹਾਂ, ਅੱਜ ਟੀਕਾ ਭਰਾਉਂਦੇ। ਹਾਂ, ਲੈ ਦਿਖਾ ਦੇ ਮਾੜਾ ਸਿੰਗ ਦਿਖਾ ਦੀ, ਸਿੰਗ ਚੈੱਕ ਕਰ ਲਓ, ਫੇਸ ਕੁਆਲਿਟੀ ਕੱਟੀ ਦੇਖੋ।
ਆ ਜਾ ਪੁੱਤ ਆ ਜਾ। ਜੀ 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 ਜੀ, ਦੇਖ ਮੈਂ ਆਖਿਆ ਬਾਈ ਦੇਖ ਯਾਰ, ਬਰਾਬਰ ਖੜ ਕੇ ਦੱਸਾਂਗੇ ਆਪਾਂ ਅਗਲਿਆਂ ਨੂੰ, ਐ ਥੋੜੀ ਗੱਲ ਆ ਹਨਾ।
ਕੱਦ ਕਾਠ ਇਹਦਾ ਹੀ ਪਹਿਲੀ ਜੀ ਕੱਟੀ ਜਿੱਡੀ ਹੈਗਾ। ਹਾਂ, ਲਓ ਓਡਾ ਹੀ ਕੱਦ ਇਹਦਾ ਕੱਟੀ ਦਾ। ਬਿਲਕੁਲ ਬਿਲਕੁਲ, ਐ ਨਹੀਂ ਕੋਈ ਬਾਈ ਉੱਚੇ ਨੀਵੇਂ, ਸਾਹਮਣੇ ਨਿਗਾਹ ਮਾਰ ਲਓ, ਇੱਕੋ ਹੀ ਥਾਂ 'ਚ ਹੀ ਖੜੇ ਨੇਗੇ।
ਆ ਜਾ ਪੁੱਤ,
ਕੋਈ ਘੁਮਾ ਲਓ, ਘੁਮਾ ਲਓ ਜਲਦੀ।
ਆ ਜਾ ਆ ਜਾ, ਆਈ ਆਈ ਘੁਮਾਵਾਂਗੇ, ਕੋਈ ਗੱਲ ਬੇਫਿਕਰ।
ਹਾਂ,
ਕਈ ਵਾਰੀ ਓਪਰਾ ਕਰ ਜਾਂਦਾ ਪਸ਼ੂ, ਆਇਆ ਨਵਾਂ ਮਾਲ ਹਨਾ।
ਕਈ ਵਾਰੀ ਐਂ ਜਿਵੇਂ ਘਰਾਂ 'ਚ ਪਸ਼ੂ ਸੰਗਲ ਤੇ ਬੰਨਿਆ ਹੁੰਦਾ ਪਤਲਾ ਰੱਬ ਵਾਲਾ।
ਜੀ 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 ਜੀ,
ਝੋਲੀ ਬਹੁਤ ਚੰਗੀ, ਇੱਥੇ ਚਾਨਣ 'ਚ ਹੀ ਰੋਕ ਲੈ ਬਈ, ਨੇਰੇ 'ਚ ਫੇਰ ਨਹੀਂ ਦੀਂਦੀ ਉੱਥੋਂ। ਹਾਂ, ਚੰਗੀ ਆ ਵੀਰੇ, ਚਾਰ ਥਣ ਤੇ ਐਂ ਘੁਮਾ ਕੇ ਲਈ ਮਾੜਾ ਚੈੱਕ ਵੀ ਕਰਾ ਦੇ ਮਾੜੀ ਐਂ।
ਲੈ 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 ਲੈ,
ਹਾਂ, ਲਓ ਦੇਖੋ ਜੀ, 6 ਨੰਬਰ ਕੱਟੀ ਆ।
ਇਹ ਤਾਂ ਧੁੱਪ ਜੀ ਪੈਣ ਕਾਰਨ ਆਪਾਂ ਨੂੰ ਦਿੱਕਤ ਹੋਈ ਖੜੀ ਆ, ਨਹੀਂ ਤਾਂ ਲੰਮੀ ਤੋਰ ਕੇ ਜਿਵੇਂ ਮਰਜ਼ੀ ਦਿਖਾਓ।
ਤੇ ਇੱਥੋਂ ਤੁਸੀਂ ਚੈੱਕ ਵੀ ਇੱਥੋਂ ਚੈੱਕ ਕਰ ਸਕਦੇ ਹੋ ਵੀ ਕੱਟੀ ਹੀਟ ਚ ਆਈ ਹੋਈ ਆ, ਸਾਹਮਣੇ ਤੁਸੀਂ ਨਜ਼ਰ ਵੀ ਕਰ ਸਕਦੇ ਹੋ, ਜਿਹੜੇ ਭਰਾ ਜੱਜਮੈਂਟ ਕਰ ਸਕਦੇ ਨਾ ਇਹ ਚੀਜ਼ ਨੂੰ।
ਜੀ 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 ਜੀ
ਠੀਕ ਆ ਵੀਰੇ, ਬੰਨ ਦੋ। 6 ਨੰਬਰ ਕੱਟੀ ਸੀਗੀ ਤੇ 5 ਆ, 6 ਕੱਟੀਆਂ ਬਾਈ ਕੋਲੇ ਮੁਰ੍ਹਾ ਨਸਲ ਦੀਆਂ, ਚੰਗੇ ਕੱਦ ਕਾਠ, ਚੰਗੇ ਵਜਨ, ਉਮਰ ਦੇ ਹਿਸਾਬ ਨਾਲ ਸਾਰਾ ਸਟਰਕਚਰ ਸਹੀ ਹੈਗਾ। ਤੇ ਬਾਕੀ ਜਿਹੜਾ ਬਾਈ ਦਾ ਮੋਬਾਈਲ ਨੰਬਰ ਉਹ ਸਕਰੀਨ ਚੱਲ ਰਿਹਾ ਹੈਗਾ 9855287584। 6 ਕੱਟਾਂ ਤੁਹਾਨੂੰ ਜਿਹੜੀ ਕੱਟੀ ਪਸੰਦ ਆਉਂਦੀ ਹੈਗੀ ਆਨਲਾਈਨ ਹੀ ਮੰਗਾ ਸਕਦੇ ਹੋ ਕਿ ਬਾਈ ਦਾ ਕੰਮ ਜਿਹੜਾ ਵਿਸ਼ਵਾਸ ਵਾਲਾ ਕੰਮ ਆ, ਕਿਉਂਕਿ ਮੇਰੇ ਨਾਲ ਹੀ ਬਾਈ ਨੂੰ ਜੁੜੇ ਨੂੰ 3-4 ਮਹੀਨੇ ਹੋ ਗਏ, ਅੱਜ ਤੱਕ ਕਿਸੇ ਵੀ ਭਰਾ ਨੇ ਮੈਨੂੰ ਫੋਨ ਲਾ ਕੇ ਲਾਂਭਾ ਨਹੀਂ ਦਿੱਤਾ ਵੀ ਤਾਰੀ ਨੇ ਸਾਡੇ ਧੋਖਾ ਕਰ ਗਿਆ। ਠੀਕ ਆ, ਆਪਾਂ ਗਾਰੰਟੀ ਉਸ ਬੰਦੇ ਦੀ ਲੈਂਦੇ ਹਾਂ ਜਿਹੜਾ ਬੰਦਾ ਸਾਫ਼ ਸੁਥਰਾ ਕੰਮ ਕਰੇ, ਕਿ ਨਹੀਂ ਬਾਈ?
ਜੀ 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 ਜੀ।
ਠੀਕ ਆ ਜੀ, ਸੋ ਧੰਨਵਾਦ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ।